ਤਰਨ ਤਾਰਨ ਦੇ ਪਿੰਡ ਸੰਗਰ ਕੋਟ ਦੀ ਇੱਕ ਵੀਡੀਓ ਵਾਇਰਲ ਹੋਈ, ਜਿਸ ਵਿੱਚ ਈਸਾਈ ਲੋਕਾਂ ਦੇ ਖਿਲਾਫ ਚਾਰ ਮਤੇ ਪਾਸ ਕੀਤੇ ਗਏ ਹਨ। ਇਸ ਵੀਡੀਓ ਵਿੱਚ ਗੁਰਦੁਆਰਾ ਸਾਹਿਬ ਦੇ ਮੁਖੀ ਕੁਲਦੀਪ ਸਿੰਘ ਈਸਾਈਆਂ ਖਿਲਾਫ ਚਾਰ ਮਤੇ ਪੜ੍ਹ ਕੇ ਸੁਣਾਉਂਦੇ ਹੋਏ ਨਜ਼ਰ ਆ ਰਹੇ ਹਨ, ਜੋ ਕਿ ਪਹਿਲਾ ਮਤਾ ਇਹ ਹੈ ਕਿ ਈਸਾਈ ਆਪਣੇ ਘਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਨਹੀਂ ਲਿਜਾ ਸਕਦੇ ਅਤੇ ਨਾ ਹੀ ਕੋਈ ਗੁਰੂ ਘਰ ਦੇ ਗ੍ਰੰਥੀ ਸਿੰਘ ਇਹਨਾਂ ਘਰਾਂ ਵਿੱਚ ਜਾ ਕੇ ਅਰਦਾਸ ਬੇਨਤੀ ਕਰਨਗੇ। ਅਤੇ ਦੂਸਰਾ ਮਤਾ ਉਹ ਬੋਲ ਕੇ ਸੁਣਾ ਰਹੇ ਹਨ ਕਿ ਈਸਾਈ ਲੋਕ ਪਿੰਡ ਦੇ ਸਿਵਿਆਂ ਵਿੱਚ ਲਾਸ਼ ਨੂੰ ਦਫਨਾ ਨਹੀਂ ਸਕਦੇ ਅਤੇ ਈਸਾਈ ਪਿੰਡ ਦੀਆਂ ਦੀਵਾਰਾਂ ਤੇ ਬਿਨਾਂ ਇਜਾਜ਼ਤ ਤੋਂ ਇਸ਼ਤਿਹਾਰ ਨਹੀਂ ਲਗਾ ਸਕਦੇ ਅਤੇ ਈਸਾਈਆਂ ਨੂੰ ਪਿੰਡ ਵਿੱਚ ਸ਼ੋਭਾ ਯਾਤਰਾ ਕੱਢਣ ਤੋਂ ਮਨਾਹੀ ਕੀਤੀ ਗਈ ਹੈ। ਅਤੇ ਆਓ ਸੁਣਾਉਂਦੇ ਹਾਂ ਤੁਹਾਨੂੰ ਇਹ ਪੂਰੀ ਵੀਡੀਓ।
ਨਗਰ ਦੀ ਇਕੱਤਰਤਾ ਹੋਈ ਆ ਤੇ ਸਰਬਸੰਮਤੀ ਨਾਲ ਨਗਰ ਸੰਗਰਕੋਟ ਦੀਆਂ ਸਮੁੱਚੀਆਂ ਸੰਗਤਾਂ ਵੱਲੋਂ ਤੇ ਸਾਰੀਆਂ ਕਮੇਟੀਆਂ ਵੱਲੋਂ ਇਹ ਮਤੇ ਜਿਹੜੇ ਪਾਸ ਕੀਤੇ ਗਏ ਆ, ਜੋ ਹੇਠ ਲਿਖੇ ਅਨੁਸਾਰ। ਪਹਿਲਾ ਮਤਾ ਇਹ ਹੈ ਕਿ masih ਭਾਈਚਾਰਾ ਜਿਹੜਾ ਵਾ, ਜਿਹੜੇ ਪਰਿਵਾਰ ਇਹਦੇ ਨਾਲ ਜੁੜੇ ਆ, ਉਹਨਾਂ ਦੇ ਘਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਜਿਹੜੀ ਉਹ ਨਹੀਂ ਜਾਵੇਗੀ ਤੇ ਨਾ ਹੀ ਗ੍ਰੰਥੀ ਸਿੰਘ ਉਹਨਾਂ ਦੇ ਘਰ ਜਾ ਕੇ ਕੋਈ ਅਰਦਾਸ ਬੇਨਤੀ ਕਰੇਗਾ। ਦੂਜੀ ਦੂਜਾ ਮਤਾ ਇਹ ਆ ਕਿ ਇਹਨਾਂ ਪਰਿਵਾਰਾਂ ਨਾਲ ਜਦੋਂ ਇਹ ਜੁੜੇ ਨੇ masih ਭਾਈਚਾਰੇ ਨਾਲ, ਜਿਨ੍ਹਾਂ ਦੇ ਘਰ ਇਹਨਾਂ ਕੋਈ ਮੌਤ ਹੋ ਜਾਂਦੀ ਹੈ ਤੇ ਜੇ ਸੰਸਕਾਰ ਕਰਨਾ ਚਾਹੁੰਦੇ ਆ ਤੇ ਸਿਵਿਆਂ ਵਿੱਚ ਕਰ ਸਕਦੇ ਆ, ਤੇ ਜੇ ਕਹਿਣਾ ਫਿਰ ਦਫਨਾਉਣਾ ਹੈ ਤੇ ਫਿਰ ਸਿਵਿਆਂ ਵਿੱਚ ਨਹੀਂ ਦਫਨਾ ਸਕਦੇ। ਤੀਜਾ ਮਤਾ ਇਹ ਹੈ ਕਿ masih ਭਾਈਚਾਰਾ ਜਿਹੜਾ ਪਿੰਡ ਵਿੱਚ ਕਿਸੇ ਦੇ ਘਰ ਦੇ ਬਾਹਰ ਆਪਣਾ ਜਿਹੜਾ ਇਸ਼ਤਿਹਾਰ ਆ, ਉਹਨਾਂ ਪਰਿਵਾਰ ਦੀ ਪਰਮਿਸ਼ਨ ਤੋਂ ਬਿਨਾਂ ਨਹੀਂ ਲਗਾ ਸਕਦਾ, ਕੇਵਲ ਆਪਣੇ ਘਰਾਂ ਦੇ ਅੱਗੇ ਉਹ ਲਾ ਸਕਦੇ। ਚੌਥਾ ਮਤਾ ਇਹ ਕਿ ਨਗਰ ਵਿੱਚ masih ਭਾਈਚਾਰਾ ਕੋਈ ਵੀ ਜਿਹੜੀ ਸ਼ੋਭਾ ਯਾਤਰਾ ਉਹ ਨਹੀਂ ਕੱਢ ਸਕਦਾ। ਇਹ ਜਿਹੜੇ ਮਤੇ ਆ ਚਾਰ।
ਤਰਨ ਤਾਰਨ ਦੇ ਪਿੰਡ ਸੰਗਰ ਕੋਟ ਦੀ ਇੱਕ ਵੀਡੀਓ ਵਾਇਰਲ ਹੋਈ, ਜਿਸ ਵਿੱਚ ਈਸਾਈ ਲੋਕਾਂ ਦੇ ਖਿਲਾਫ ਚਾਰ ਮਤੇ ਪਾਸ ਕੀਤੇ ਗਏ ਹਨ। ਇਸ ਵੀਡੀਓ ਵਿੱਚ ਗੁਰਦੁਆਰਾ ਸਾਹਿਬ ਦੇ ਮੁਖੀ ਕੁਲਦੀਪ ਸਿੰਘ ਈਸਾਈਆਂ ਖਿਲਾਫ ਚਾਰ ਮਤੇ ਪੜ੍ਹ ਕੇ ਸੁਣਾਉਂਦੇ ਹੋਏ ਨਜ਼ਰ ਆ ਰਹੇ ਹਨ, ਜੋ ਕਿ ਪਹਿਲਾ ਮਤਾ ਇਹ ਹੈ ਕਿ ਈਸਾਈ ਆਪਣੇ ਘਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਨਹੀਂ ਲਿਜਾ ਸਕਦੇ ਅਤੇ ਨਾ ਹੀ ਕੋਈ ਗੁਰੂ ਘਰ ਦੇ ਗ੍ਰੰਥੀ ਸਿੰਘ ਇਹਨਾਂ ਘਰਾਂ ਵਿੱਚ ਜਾ ਕੇ ਅਰਦਾਸ ਬੇਨਤੀ ਕਰਨਗੇ। ਅਤੇ ਦੂਸਰਾ ਮਤਾ ਉਹ ਬੋਲ ਕੇ ਸੁਣਾ ਰਹੇ ਹਨ ਕਿ ਈਸਾਈ ਲੋਕ ਪਿੰਡ ਦੇ ਸਿਵਿਆਂ ਵਿੱਚ ਲਾਸ਼ ਨੂੰ ਦਫਨਾ ਨਹੀਂ ਸਕਦੇ ਅਤੇ ਈਸਾਈ ਪਿੰਡ ਦੀਆਂ ਦੀਵਾਰਾਂ ਤੇ ਬਿਨਾਂ ਇਜਾਜ਼ਤ ਤੋਂ ਇਸ਼ਤਿਹਾਰ ਨਹੀਂ ਲਗਾ ਸਕਦੇ ਅਤੇ ਈਸਾਈਆਂ ਨੂੰ ਪਿੰਡ ਵਿੱਚ ਸ਼ੋਭਾ ਯਾਤਰਾ ਕੱਢਣ ਤੋਂ ਮਨਾਹੀ ਕੀਤੀ ਗਈ ਹੈ। ਅਤੇ ਆਓ ਸੁਣਾਉਂਦੇ ਹਾਂ ਤੁਹਾਨੂੰ ਇਹ ਪੂਰੀ ਵੀਡੀਓ।
ਨਗਰ ਦੀ ਇਕੱਤਰਤਾ ਹੋਈ ਆ ਤੇ ਸਰਬਸੰਮਤੀ ਨਾਲ ਨਗਰ ਸੰਗਰਕੋਟ ਦੀਆਂ ਸਮੁੱਚੀਆਂ ਸੰਗਤਾਂ ਵੱਲੋਂ ਤੇ ਸਾਰੀਆਂ ਕਮੇਟੀਆਂ ਵੱਲੋਂ ਇਹ ਮਤੇ ਜਿਹੜੇ ਪਾਸ ਕੀਤੇ ਗਏ ਆ, ਜੋ ਹੇਠ ਲਿਖੇ ਅਨੁਸਾਰ। ਪਹਿਲਾ ਮਤਾ ਇਹ ਹੈ ਕਿ masih ਭਾਈਚਾਰਾ ਜਿਹੜਾ ਵਾ, ਜਿਹੜੇ ਪਰਿਵਾਰ ਇਹਦੇ ਨਾਲ ਜੁੜੇ ਆ, ਉਹਨਾਂ ਦੇ ਘਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਜਿਹੜੀ ਉਹ ਨਹੀਂ ਜਾਵੇਗੀ ਤੇ ਨਾ ਹੀ ਗ੍ਰੰਥੀ ਸਿੰਘ ਉਹਨਾਂ ਦੇ ਘਰ ਜਾ ਕੇ ਕੋਈ ਅਰਦਾਸ ਬੇਨਤੀ ਕਰੇਗਾ।
ਦੂਜੀ ਦੂਜਾ ਮਤਾ ਇਹ ਆ ਕਿ ਇਹਨਾਂ ਪਰਿਵਾਰਾਂ ਨਾਲ ਜਦੋਂ ਇਹ ਜੁੜੇ ਨੇ masih ਭਾਈਚਾਰੇ ਨਾਲ, ਜਿਨ੍ਹਾਂ ਦੇ ਘਰ ਇਹਨਾਂ ਕੋਈ ਮੌਤ ਹੋ ਜਾਂਦੀ ਹੈ ਤੇ ਜੇ ਸੰਸਕਾਰ ਕਰਨਾ ਚਾਹੁੰਦੇ ਆ ਤੇ ਸਿਵਿਆਂ ਵਿੱਚ ਕਰ ਸਕਦੇ ਆ, ਤੇ ਜੇ ਕਹਿਣਾ ਫਿਰ ਦਫਨਾਉਣਾ ਹੈ ਤੇ ਫਿਰ ਸਿਵਿਆਂ ਵਿੱਚ ਨਹੀਂ ਦਫਨਾ ਸਕਦੇ। ਤੀਜਾ ਮਤਾ ਇਹ ਆ ਕਿ masih ਭਾਈਚਾਰਾ ਜਿਹੜਾ ਪਿੰਡ ਵਿੱਚ ਕਿਸੇ ਦੇ ਘਰ ਦੇ ਬਾਹਰ ਆਪਣਾ ਜਿਹੜਾ ਇਸ਼ਤਿਹਾਰ ਆ, ਉਹਨਾਂ ਪਰਿਵਾਰ ਦੀ ਪਰਮਿਸ਼ਨ ਤੋਂ ਬਿਨਾਂ ਨਹੀਂ ਲਗਾ ਸਕਦਾ, ਕੇਵਲ ਆਪਣੇ ਘਰਾਂ ਦੇ ਅੱਗੇ ਉਹ ਲਾ ਸਕਦੇ। ਚੌਥਾ ਮਤਾ ਇਹ ਕਿ ਨਗਰ ਵਿੱਚ masih ਭਾਈਚਾਰਾ ਕੋਈ ਵੀ ਜਿਹੜੀ ਸ਼ੋਭਾ ਯਾਤਰਾ ਉਹ ਨਹੀਂ ਕੱਢ ਸਕਦਾ। ਇਹ ਜਿਹੜੇ ਮਤੇ ਆ ਚਾਰ।
ਤਰਨ ਤਾਰਨ ਦੇ ਪਿੰਡ ਸੰਗਰ ਕੋਟ ਦੀ ਇੱਕ ਵੀਡੀਓ ਵਾਇਰਲ ਹੋਈ, ਜਿਸ ਵਿੱਚ ਈਸਾਈ ਲੋਕਾਂ ਦੇ ਖਿਲਾਫ ਚਾਰ ਮਤੇ ਪਾਸ ਕੀਤੇ ਗਏ ਹਨ। ਇਸ ਵੀਡੀਓ ਵਿੱਚ ਗੁਰਦੁਆਰਾ ਸਾਹਿਬ ਦੇ ਮੁਖੀ ਕੁਲਦੀਪ ਸਿੰਘ ਈਸਾਈਆਂ ਖਿਲਾਫ ਚਾਰ ਮਤੇ ਪੜ੍ਹ ਕੇ ਸੁਣਾਉਂਦੇ ਹੋਏ ਨਜ਼ਰ ਆ ਰਹੇ ਹਨ, ਜੋ ਕਿ ਪਹਿਲਾ ਮਤਾ ਇਹ ਹੈ ਕਿ ਈਸਾਈ ਆਪਣੇ ਘਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਨਹੀਂ ਲਿਜਾ ਸਕਦੇ ਅਤੇ ਨਾ ਹੀ ਕੋਈ ਗੁਰੂ ਘਰ ਦੇ ਗ੍ਰੰਥੀ ਸਿੰਘ ਇਹਨਾਂ ਘਰਾਂ ਵਿੱਚ ਜਾ ਕੇ ਅਰਦਾਸ ਬੇਨਤੀ ਕਰਨਗੇ। ਅਤੇ ਦੂਸਰਾ ਮਤਾ ਉਹ ਬੋਲ ਕੇ ਸੁਣਾ ਰਹੇ ਹਨ ਕਿ ਈਸਾਈ ਲੋਕ ਪਿੰਡ ਦੇ ਸਿਵਿਆਂ ਵਿੱਚ ਲਾਸ਼ ਨੂੰ ਦਫਨਾ ਨਹੀਂ ਸਕਦੇ ਅਤੇ ਈਸਾਈ ਪਿੰਡ ਦੀਆਂ ਦੀਵਾਰਾਂ ਤੇ ਬਿਨਾਂ ਇਜਾਜ਼ਤ ਤੋਂ ਇਸ਼ਤਿਹਾਰ ਨਹੀਂ ਲਗਾ ਸਕਦੇ ਅਤੇ ਈਸਾਈਆਂ ਨੂੰ ਪਿੰਡ ਵਿੱਚ ਸ਼ੋਭਾ ਯਾਤਰਾ ਕੱਢਣ ਤੋਂ ਮਨਾਹੀ ਕੀਤੀ ਗਈ ਹੈ। ਅਤੇ ਆਓ ਸੁਣਾਉਂਦੇ ਹਾਂ ਤੁਹਾਨੂੰ ਇਹ ਪੂਰੀ ਵੀਡੀਓ।
ਨਗਰ ਦੀ ਇਕੱਤਰਤਾ ਹੋਈ ਆ ਤੇ ਸਰਬਸੰਮਤੀ ਨਾਲ ਨਗਰ ਸੰਗਰਕੋਟ ਦੀਆਂ ਸਮੁੱਚੀਆਂ ਸੰਗਤਾਂ ਵੱਲੋਂ ਤੇ ਸਾਰੀਆਂ ਕਮੇਟੀਆਂ ਵੱਲੋਂ ਇਹ ਮਤੇ ਜਿਹੜੇ ਪਾਸ ਕੀਤੇ ਗਏ ਆ, ਜੋ ਹੇਠ ਲਿਖੇ ਅਨੁਸਾਰ। ਪਹਿਲਾ ਮਤਾ ਇਹ ਹੈ ਕਿ masih ਭਾਈਚਾਰਾ ਜਿਹੜਾ ਵਾ, ਜਿਹੜੇ ਪਰਿਵਾਰ ਇਹਦੇ ਨਾਲ ਜੁੜੇ ਆ, ਉਹਨਾਂ ਦੇ ਘਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਜਿਹੜੀ ਉਹ ਨਹੀਂ ਜਾਵੇਗੀ ਤੇ ਨਾ ਹੀ ਗ੍ਰੰਥੀ ਸਿੰਘ ਉਹਨਾਂ ਦੇ ਘਰ ਜਾ ਕੇ ਕੋਈ ਅਰਦਾਸ ਬੇਨਤੀ ਕਰੇਗਾ। ਦੂਜੀ ਦੂਜਾ ਮਤਾ ਇਹ ਆ ਕਿ ਇਹਨਾਂ ਪਰਿਵਾਰਾਂ ਨਾਲ ਜਦੋਂ ਇਹ ਜੁੜੇ ਨੇ masih ਭਾਈਚਾਰੇ ਨਾਲ, ਜਿਨ੍ਹਾਂ ਦੇ ਘਰ ਇਹਨਾਂ ਕੋਈ ਮੌਤ ਹੋ ਜਾਂਦੀ ਹੈ ਤੇ ਜੇ ਸੰਸਕਾਰ ਕਰਨਾ ਚਾਹੁੰਦੇ ਆ ਤੇ ਸਿਵਿਆਂ ਵਿੱਚ ਕਰ ਸਕਦੇ ਆ, ਤੇ ਜੇ ਕਹਿਣਾ ਫਿਰ ਦਫਨਾਉਣਾ ਹੈ ਤੇ ਫਿਰ ਸਿਵਿਆਂ ਵਿੱਚ ਨਹੀਂ ਦਫਨਾ ਸਕਦੇ। ਤੀਜਾ ਮਤਾ ਇਹ ਆ ਕਿ masih ਭਾਈਚਾਰਾ ਜਿਹੜਾ ਪਿੰਡ ਵਿੱਚ ਕਿਸੇ ਦੇ ਘਰ ਦੇ ਬਾਹਰ ਆਪਣਾ ਜਿਹੜਾ ਇਸ਼ਤਿਹਾਰ ਆ, ਉਹਨਾਂ ਪਰਿਵਾਰ ਦੀ ਪਰਮਿਸ਼ਨ ਤੋਂ ਬਿਨਾਂ ਨਹੀਂ ਲਗਾ ਸਕਦਾ, ਕੇਵਲ ਆਪਣੇ ਘਰਾਂ ਦੇ ਅੱਗੇ ਉਹ ਲਾ ਸਕਦੇ। ਚੌਥਾ ਮਤਾ ਇਹ ਕਿ ਨਗਰ ਵਿੱਚ masih ਭਾਈਚਾਰਾ ਕੋਈ ਵੀ ਜਿਹੜੀ ਸ਼ੋਭਾ ਯਾਤਰਾ ਉਹ ਨਹੀਂ ਕੱਢ ਸਕਦਾ। ਇਹ ਜਿਹੜੇ ਮਤੇ ਆ ਚਾਰ।
ਤਰਨ ਤਾਰਨ ਦੇ ਪਿੰਡ ਸੰਗਰ ਕੋਟ ਦੀ ਇੱਕ ਵੀਡੀਓ ਵਾਇਰਲ ਹੋਈ, ਜਿਸ ਵਿੱਚ ਈਸਾਈ ਲੋਕਾਂ ਦੇ ਖਿਲਾਫ ਚਾਰ ਮਤੇ ਪਾਸ ਕੀਤੇ ਗਏ ਹਨ। ਇਸ ਵੀਡੀਓ ਵਿੱਚ ਗੁਰਦੁਆਰਾ ਸਾਹਿਬ ਦੇ ਮੁਖੀ ਕੁਲਦੀਪ ਸਿੰਘ ਈਸਾਈਆਂ ਖਿਲਾਫ ਚਾਰ ਮਤੇ ਪੜ੍ਹ ਕੇ ਸੁਣਾਉਂਦੇ ਹੋਏ ਨਜ਼ਰ ਆ ਰਹੇ ਹਨ, ਜੋ ਕਿ ਪਹਿਲਾ ਮਤਾ ਇਹ ਹੈ ਕਿ ਈਸਾਈ ਆਪਣੇ ਘਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਨਹੀਂ ਲਿਜਾ ਸਕਦੇ ਅਤੇ ਨਾ ਹੀ ਕੋਈ ਗੁਰੂ ਘਰ ਦੇ ਗ੍ਰੰਥੀ ਸਿੰਘ ਇਹਨਾਂ ਘਰਾਂ ਵਿੱਚ ਜਾ ਕੇ ਅਰਦਾਸ ਬੇਨਤੀ ਕਰਨਗੇ। ਅਤੇ ਦੂਸਰਾ ਮਤਾ ਉਹ ਬੋਲ ਕੇ ਸੁਣਾ ਰਹੇ ਹਨ ਕਿ ਈਸਾਈ ਲੋਕ ਪਿੰਡ ਦੇ ਸਿਵਿਆਂ ਵਿੱਚ ਲਾਸ਼ ਨੂੰ ਦਫਨਾ ਨਹੀਂ ਸਕਦੇ ਅਤੇ ਈਸਾਈ ਪਿੰਡ ਦੀਆਂ ਦੀਵਾਰਾਂ ਤੇ ਬਿਨਾਂ ਇਜਾਜ਼ਤ ਤੋਂ ਇਸ਼ਤਿਹਾਰ ਨਹੀਂ ਲਗਾ ਸਕਦੇ ਅਤੇ ਈਸਾਈਆਂ ਨੂੰ ਪਿੰਡ ਵਿੱਚ ਸ਼ੋਭਾ ਯਾਤਰਾ ਕੱਢਣ ਤੋਂ ਮਨਾਹੀ ਕੀਤੀ ਗਈ ਹੈ। ਅਤੇ ਆਓ ਸੁਣਾਉਂਦੇ ਹਾਂ ਤੁਹਾਨੂੰ ਇਹ ਪੂਰੀ ਵੀਡੀਓ।
ਨਗਰ ਦੀ ਇਕੱਤਰਤਾ ਹੋਈ ਆ ਤੇ ਸਰਬਸੰਮਤੀ ਨਾਲ ਨਗਰ ਸੰਗਰਕੋਟ ਦੀਆਂ ਸਮੁੱਚੀਆਂ ਸੰਗਤਾਂ ਵੱਲੋਂ ਤੇ ਸਾਰੀਆਂ ਕਮੇਟੀਆਂ ਵੱਲੋਂ ਇਹ ਮਤੇ ਜਿਹੜੇ ਪਾਸ ਕੀਤੇ ਗਏ ਆ, ਜੋ ਹੇਠ ਲਿਖੇ ਅਨੁਸਾਰ। ਪਹਿਲਾ ਮਤਾ ਇਹ ਹੈ ਕਿ masih ਭਾਈਚਾਰਾ ਜਿਹੜਾ ਵਾ, ਜਿਹੜੇ ਪਰਿਵਾਰ ਇਹਦੇ ਨਾਲ ਜੁੜੇ ਆ, ਉਹਨਾਂ ਦੇ ਘਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਜਿਹੜੀ ਉਹ ਨਹੀਂ ਜਾਵੇਗੀ ਤੇ ਨਾ ਹੀ ਗ੍ਰੰਥੀ ਸਿੰਘ ਉਹਨਾਂ ਦੇ ਘਰ ਜਾ ਕੇ ਕੋਈ ਅਰਦਾਸ ਬੇਨਤੀ ਕਰੇਗਾ। ਦੂਜੀ ਦੂਜਾ ਮਤਾ ਇਹ ਆ ਕਿ ਇਹਨਾਂ ਪਰਿਵਾਰਾਂ ਨਾਲ ਜਦੋਂ ਇਹ ਜੁੜੇ ਨੇ masih ਭਾਈਚਾਰੇ ਨਾਲ, ਜਿਨ੍ਹਾਂ ਦੇ ਘਰ ਇਹਨਾਂ ਕੋਈ ਮੌਤ ਹੋ ਜਾਂਦੀ ਹੈ ਤੇ ਜੇ ਸੰਸਕਾਰ ਕਰਨਾ ਚਾਹੁੰਦੇ ਆ ਤੇ ਸਿਵਿਆਂ ਵਿੱਚ ਕਰ ਸਕਦੇ ਆ, ਤੇ ਜੇ ਕਹਿਣਾ ਫਿਰ ਦਫਨਾਉਣਾ ਹੈ ਤੇ ਫਿਰ ਸਿਵਿਆਂ ਵਿੱਚ ਨਹੀਂ ਦਫਨਾ ਸਕਦੇ। ਤੀਜਾ ਮਤਾ ਇਹ ਹੈ ਕਿ masih ਭਾਈਚਾਰਾ ਜਿਹੜਾ ਪਿੰਡ ਵਿੱਚ ਕਿਸੇ ਦੇ ਘਰ ਦੇ ਬਾਹਰ ਆਪਣਾ ਜਿਹੜਾ ਇਸ਼ਤਿਹਾਰ ਆ, ਉਹਨਾਂ ਪਰਿਵਾਰ ਦੀ ਪਰਮਿਸ਼ਨ ਤੋਂ ਬਿਨਾਂ ਨਹੀਂ ਲਗਾ ਸਕਦਾ, ਕੇਵਲ ਆਪਣੇ ਘਰਾਂ ਦੇ ਅੱਗੇ ਉਹ ਲਾ ਸਕਦੇ। ਚੌਥਾ ਮਤਾ ਇਹ ਕਿ ਨਗਰ ਵਿੱਚ masih ਭਾਈਚਾਰਾ ਕੋਈ ਵੀ ਜਿਹੜੀ ਸ਼ੋਭਾ ਯਾਤਰਾ ਉਹ ਨਹੀਂ ਕੱਢ ਸਕਦਾ। ਇਹ ਜਿਹੜੇ ਮਤੇ ਆ।
ਤਰਨ ਤਾਰਨ ਦੇ ਪਿੰਡ ਸੰਗਰ ਕੋਟ ਦੀ ਇੱਕ ਵੀਡੀਓ ਵਾਇਰਲ ਹੋਈ, ਜਿਸ ਵਿੱਚ ਈਸਾਈ ਲੋਕਾਂ ਦੇ ਖਿਲਾਫ ਚਾਰ ਮਤੇ ਪਾਸ ਕੀਤੇ ਗਏ ਹਨ। ਇਸ ਵੀਡੀਓ ਵਿੱਚ ਗੁਰਦੁਆਰਾ ਸਾਹਿਬ ਦੇ ਮੁਖੀ ਕੁਲਦੀਪ ਸਿੰਘ ਈਸਾਈਆਂ ਖਿਲਾਫ ਚਾਰ ਮਤੇ ਪੜ੍ਹ ਕੇ ਸੁਣਾਉਂਦੇ ਹੋਏ ਨਜ਼ਰ ਆ ਰਹੇ ਹਨ, ਜੋ ਕਿ ਪਹਿਲਾ ਮਤਾ ਇਹ ਹੈ ਕਿ ਈਸਾਈ ਆਪਣੇ ਘਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਨਹੀਂ ਲਿਜਾ ਸਕਦੇ ਅਤੇ ਨਾ ਹੀ ਕੋਈ ਗੁਰੂ ਘਰ ਦੇ ਗ੍ਰੰਥੀ ਸਿੰਘ ਇਹਨਾਂ ਘਰਾਂ ਵਿੱਚ ਜਾ ਕੇ ਅਰਦਾਸ ਬੇਨਤੀ ਕਰਨਗੇ। ਅਤੇ ਦੂਸਰਾ ਮਤਾ ਉਹ ਬੋਲ ਕੇ ਸੁਣਾ ਰਹੇ ਹਨ ਕਿ ਈਸਾਈ ਲੋਕ ਪਿੰਡ ਦੇ ਸਿਵਿਆਂ ਵਿੱਚ ਲਾਸ਼ ਨੂੰ ਦਫਨਾ ਨਹੀਂ ਸਕਦੇ ਅਤੇ ਈਸਾਈ ਪਿੰਡ ਦੀਆਂ ਦੀਵਾਰਾਂ ਤੇ ਬਿਨਾਂ ਇਜਾਜ਼ਤ ਤੋਂ ਇਸ਼ਤਿਹਾਰ ਨਹੀਂ ਲਗਾ ਸਕਦੇ ਅਤੇ ਈਸਾਈਆਂ ਨੂੰ ਪਿੰਡ ਵਿੱਚ ਸ਼ੋਭਾ ਯਾਤਰਾ ਕੱਢਣ ਤੋਂ ਮਨਾਹੀ ਕੀਤੀ ਗਈ ਹੈ। ਅਤੇ ਆਓ ਸੁਣਾਉਂਦੇ ਹਾਂ ਤੁਹਾਨੂੰ ਇਹ ਪੂਰੀ ਵੀਡੀਓ।
ਨਗਰ ਦੀ ਇਕੱਤਰਤਾ ਹੋਈ ਆ ਤੇ ਸਰਬਸੰਮਤੀ ਨਾਲ ਨਗਰ ਸੰਗਰਕੋਟ ਦੀਆਂ ਸਮੁੱਚੀਆਂ ਸੰਗਤਾਂ ਵੱਲੋਂ ਤੇ ਸਾਰੀਆਂ ਕਮੇਟੀਆਂ ਵੱਲੋਂ ਇਹ ਮਤੇ ਜਿਹੜੇ ਪਾਸ ਕੀਤੇ ਗਏ ਆ, ਜੋ ਹੇਠ ਲਿਖੇ ਅਨੁਸਾਰ। ਪਹਿਲਾ ਮਤਾ ਇਹ ਹੈ ਕਿ masih ਭਾਈਚਾਰਾ ਜਿਹੜਾ ਵਾ, ਜਿਹੜੇ ਪਰਿਵਾਰ ਇਹਦੇ ਨਾਲ ਜੁੜੇ ਆ, ਉਹਨਾਂ ਦੇ ਘਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਜਿਹੜੀ ਉਹ ਨਹੀਂ ਜਾਵੇਗੀ ਤੇ ਨਾ ਹੀ ਗ੍ਰੰਥੀ ਸਿੰਘ ਉਹਨਾਂ ਦੇ ਘਰ ਜਾ ਕੇ ਕੋਈ ਅਰਦਾਸ ਬੇਨਤੀ ਕਰੇਗਾ। ਦੂਜੀ ਦੂਜਾ ਮਤਾ ਇਹ ਆ ਕਿ ਇਹਨਾਂ ਪਰਿਵਾਰਾਂ ਨਾਲ ਜਦੋਂ ਇਹ ਜੁੜੇ ਨੇ masih ਭਾਈਚਾਰੇ ਨਾਲ, ਜਿਨ੍ਹਾਂ ਦੇ ਘਰ ਇਹਨਾਂ ਕੋਈ ਮੌਤ ਹੋ ਜਾਂਦੀ ਹੈ ਤੇ ਜੇ ਸੰਸਕਾਰ ਕਰਨਾ ਚਾਹੁੰਦੇ ਆ ਤੇ ਸਿਵਿਆਂ ਵਿੱਚ ਕਰ ਸਕਦੇ ਆ, ਤੇ ਜੇ ਕਹਿਣਾ ਫਿਰ ਦਫਨਾਉਣਾ ਹੈ ਤੇ ਫਿਰ ਸਿਵਿਆਂ ਵਿੱਚ ਨਹੀਂ ਦਫਨਾ ਸਕਦੇ। ਤੀਜਾ ਮਤਾ ਇਹ ਹੈ ਕਿ masih ਭਾਈਚਾਰਾ ਜਿਹੜਾ ਪਿੰਡ ਵਿੱਚ ਕਿਸੇ ਦੇ ਘਰ ਦੇ ਬਾਹਰ ਆਪਣਾ ਜਿਹੜਾ ਇਸ਼ਤਿਹਾਰ ਆ, ਉਹਨਾਂ ਪਰਿਵਾਰ ਦੀ ਪਰਮਿਸ਼ਨ ਤੋਂ ਬਿਨਾਂ ਨਹੀਂ ਲਗਾ ਸਕਦਾ, ਕੇਵਲ ਆਪਣੇ ਘਰਾਂ ਦੇ ਅੱਗੇ ਉਹ ਲਾ ਸਕਦੇ। ਚੌਥਾ ਮਤਾ ਇਹ ਕਿ ਨਗਰ ਵਿੱਚ masih ਭਾਈਚਾਰਾ ਕੋਈ ਵੀ ਜਿਹੜੀ ਸ਼ੋਭਾ ਯਾਤਰਾ ਉਹ ਨਹੀਂ ਕੱਢ ਸਕਦਾ। ਇਹ ਜਿਹੜੇ ਮਤੇ ਆ।
ਤਰਨ ਤਾਰਨ ਦੇ ਪਿੰਡ ਸੰਗਰ ਕੋਟ ਦੀ ਇੱਕ ਵੀਡੀਓ ਵਾਇਰਲ ਹੋਈ, ਜਿਸ ਵਿੱਚ ਈਸਾਈ ਲੋਕਾਂ ਦੇ ਖਿਲਾਫ ਚਾਰ ਮਤੇ ਪਾਸ ਕੀਤੇ ਗਏ ਹਨ। ਇਸ ਵੀਡੀਓ ਵਿੱਚ ਗੁਰਦੁਆਰਾ ਸਾਹਿਬ ਦੇ ਮੁਖੀ ਕੁਲਦੀਪ ਸਿੰਘ ਈਸਾਈਆਂ ਖਿਲਾਫ ਚਾਰ ਮਤੇ ਪੜ੍ਹ ਕੇ ਸੁਣਾਉਂਦੇ ਹੋਏ ਨਜ਼ਰ ਆ ਰਹੇ ਹਨ, ਜੋ ਕਿ ਪਹਿਲਾ ਮਤਾ ਇਹ ਹੈ ਕਿ ਈਸਾਈ ਆਪਣੇ ਘਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਨਹੀਂ ਲਿਜਾ ਸਕਦੇ ਅਤੇ ਨਾ ਹੀ ਕੋਈ ਗੁਰੂ ਘਰ ਦੇ ਗ੍ਰੰਥੀ ਸਿੰਘ ਇਹਨਾਂ ਘਰਾਂ ਵਿੱਚ ਜਾ ਕੇ ਅਰਦਾਸ ਬੇਨਤੀ ਕਰਨਗੇ। ਅਤੇ ਦੂਸਰਾ ਮਤਾ ਉਹ ਬੋਲ ਕੇ ਸੁਣਾ ਰਹੇ ਹਨ ਕਿ ਈਸਾਈ ਲੋਕ ਪਿੰਡ ਦੇ ਸਿਵਿਆਂ ਵਿੱਚ ਲਾਸ਼ ਨੂੰ ਦਫਨਾ ਨਹੀਂ ਸਕਦੇ ਅਤੇ ਈਸਾਈ ਪਿੰਡ ਦੀਆਂ ਦੀਵਾਰਾਂ ਤੇ ਬਿਨਾਂ ਇਜਾਜ਼ਤ ਤੋਂ ਇਸ਼ਤਿਹਾਰ ਨਹੀਂ ਲਗਾ ਸਕਦੇ ਅਤੇ ਈਸਾਈਆਂ ਨੂੰ ਪਿੰਡ ਵਿੱਚ ਸ਼ੋਭਾ ਯਾਤਰਾ ਕੱਢਣ ਤੋਂ ਮਨਾਹੀ ਕੀਤੀ ਗਈ ਹੈ। ਅਤੇ ਆਓ ਸੁਣਾਉਂਦੇ ਹਾਂ ਤੁਹਾਨੂੰ ਇਹ ਪੂਰੀ ਵੀਡੀਓ।
ਨਗਰ ਦੀ ਇਕੱਤਰਤਾ ਹੋਈ ਆ ਤੇ ਸਰਬਸੰਮਤੀ ਨਾਲ ਨਗਰ ਸੰਗਰਕੋਟ ਦੀਆਂ ਸਮੁੱਚੀਆਂ ਸੰਗਤਾਂ ਵੱਲੋਂ ਤੇ ਸਾਰੀਆਂ ਕਮੇਟੀਆਂ ਵੱਲੋਂ ਇਹ ਮਤੇ ਜਿਹੜੇ ਪਾਸ ਕੀਤੇ ਗਏ ਆ, ਜੋ ਹੇਠ ਲਿਖੇ ਅਨੁਸਾਰ। ਪਹਿਲਾ ਮਤਾ ਇਹ ਹੈ ਕਿ masih ਭਾਈਚਾਰਾ ਜਿਹੜਾ ਵਾ, ਜਿਹੜੇ ਪਰਿਵਾਰ ਇਹਦੇ ਨਾਲ ਜੁੜੇ ਆ, ਉਹਨਾਂ ਦੇ ਘਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਜਿਹੜੀ ਉਹ ਨਹੀਂ ਜਾਵੇਗੀ ਤੇ ਨਾ ਹੀ ਗ੍ਰੰਥੀ ਸਿੰਘ ਉਹਨਾਂ ਦੇ ਘਰ ਜਾ ਕੇ ਕੋਈ ਅਰਦਾਸ ਬੇਨਤੀ ਕਰੇਗਾ। ਦੂਜੀ ਦੂਜਾ ਮਤਾ ਇਹ ਆ ਕਿ ਇਹਨਾਂ ਪਰਿਵਾਰਾਂ ਨਾਲ ਜਦੋਂ ਇਹ ਜੁੜੇ ਨੇ masih ਭਾਈਚਾਰੇ ਨਾਲ, ਜਿਨ੍ਹਾਂ ਦੇ ਘਰ ਇਹਨਾਂ ਕੋਈ ਮੌਤ ਹੋ ਜਾਂਦੀ ਹੈ ਤੇ ਜੇ ਸੰਸਕਾਰ ਕਰਨਾ ਚਾਹੁੰਦੇ ਆ ਤੇ ਸਿਵਿਆਂ ਵਿੱਚ ਕਰ ਸਕਦੇ ਆ, ਤੇ ਜੇ ਕਹਿਣਾ ਫਿਰ ਦਫਨਾਉਣਾ ਹੈ ਤੇ ਫਿਰ ਸਿਵਿਆਂ ਵਿੱਚ ਨਹੀਂ ਦਫਨਾ ਸਕਦੇ। ਤੀਜਾ ਮਤਾ ਇਹ ਹੈ ਕਿ masih ਭਾਈਚਾਰਾ ਜਿਹੜਾ ਪਿੰਡ ਵਿੱਚ ਕਿਸੇ ਦੇ ਘਰ ਦੇ ਬਾਹਰ ਆਪਣਾ ਜਿਹੜਾ ਇਸ਼ਤਿਹਾਰ ਆ, ਉਹਨਾਂ ਪਰਿਵਾਰ ਦੀ ਪਰਮਿਸ਼ਨ ਤੋਂ ਬਿਨਾਂ ਨਹੀਂ ਲਗਾ ਸਕਦਾ, ਕੇਵਲ ਆਪਣੇ ਘਰਾਂ ਦੇ ਅੱਗੇ ਉਹ ਲਾ ਸਕਦੇ। ਚੌਥਾ ਮਤਾ ਇਹ ਕਿ ਨਗਰ ਵਿੱਚ masih ਭਾਈਚਾਰਾ ਕੋਈ ਵੀ ਜਿਹੜੀ ਸ਼ੋਭਾ ਯਾਤਰਾ ਉਹ ਨਹੀਂ ਕੱਢ ਸਕਦਾ। ਇਹ ਜਿਹੜੇ ਮਤੇ ਆ ਚਾਰ।
ਤਰਨ ਤਾਰਨ ਦੇ ਪਿੰਡ ਸੰਗਰ ਕੋਟ ਦੀ ਇੱਕ ਵੀਡੀਓ ਵਾਇਰਲ ਹੋਈ, ਜਿਸ ਵਿੱਚ ਈਸਾਈ ਲੋਕਾਂ ਦੇ ਖਿਲਾਫ ਚਾਰ ਮਤੇ ਪਾਸ ਕੀਤੇ ਗਏ ਹਨ। ਇਸ ਵੀਡੀਓ ਵਿੱਚ ਗੁਰਦੁਆਰਾ ਸਾਹਿਬ ਦੇ ਮੁਖੀ ਕੁਲਦੀਪ ਸਿੰਘ ਈਸਾਈਆਂ ਖਿਲਾਫ ਚਾਰ ਮਤੇ ਪੜ੍ਹ ਕੇ ਸੁਣਾਉਂਦੇ ਹੋਏ ਨਜ਼ਰ ਆ ਰਹੇ ਹਨ, ਜੋ ਕਿ ਪਹਿਲਾ ਮਤਾ ਇਹ ਹੈ ਕਿ ਈਸਾਈ ਆਪਣੇ ਘਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਨਹੀਂ ਲਿਜਾ ਸਕਦੇ ਅਤੇ ਨਾ ਹੀ ਕੋਈ ਗੁਰੂ ਘਰ ਦੇ ਗ੍ਰੰਥੀ ਸਿੰਘ ਇਹਨਾਂ ਘਰਾਂ ਵਿੱਚ ਜਾ ਕੇ ਅਰਦਾਸ ਬੇਨਤੀ ਕਰਨਗੇ। ਅਤੇ ਦੂਸਰਾ ਮਤਾ ਉਹ ਬੋਲ ਕੇ ਸੁਣਾ ਰਹੇ ਹਨ ਕਿ ਈਸਾਈ ਲੋਕ ਪਿੰਡ ਦੇ ਸਿਵਿਆਂ ਵਿੱਚ ਲਾਸ਼ ਨੂੰ ਦਫਨਾ ਨਹੀਂ ਸਕਦੇ ਅਤੇ ਈਸਾਈ ਪਿੰਡ ਦੀਆਂ ਦੀਵਾਰਾਂ ਤੇ ਬਿਨਾਂ ਇਜਾਜ਼ਤ ਤੋਂ ਇਸ਼ਤਿਹਾਰ ਨਹੀਂ ਲਗਾ ਸਕਦੇ ਅਤੇ ਈਸਾਈਆਂ ਨੂੰ ਪਿੰਡ ਵਿੱਚ ਸ਼ੋਭਾ ਯਾਤਰਾ ਕੱਢਣ ਤੋਂ ਮਨਾਹੀ ਕੀਤੀ ਗਈ ਹੈ। ਅਤੇ ਆਓ ਸੁਣਾਉਂਦੇ ਹਾਂ ਤੁਹਾਨੂੰ ਇਹ ਪੂਰੀ ਵੀਡੀਓ।
ਨਗਰ ਦੀ ਇਕੱਤਰਤਾ ਹੋਈ ਆ ਤੇ ਸਰਬਸੰਮਤੀ ਨਾਲ ਨਗਰ ਸੰਗਰਕੋਟ ਦੀਆਂ ਸਮੁੱਚੀਆਂ ਸੰਗਤਾਂ ਵੱਲੋਂ ਤੇ ਸਾਰੀਆਂ ਕਮੇਟੀਆਂ ਵੱਲੋਂ ਇਹ ਮਤੇ ਜਿਹੜੇ ਪਾਸ ਕੀਤੇ ਗਏ ਆ, ਜੋ ਹੇਠ ਲਿਖੇ ਅਨੁਸਾਰ।